ਕਾਇਮ ਆ। ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ, ਜਿਹੜੀ ਜੋੜੀ ਆ ਅੱਜ ਟੁੱਟ ਗਈ। ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ, ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਇਕੱਲਾ ਰਹਿ ਗਿਆ।
ਛਣਕਾਟਿਆਂ ਦੀ ਗੱਲ ਹੁੰਦੀ ਸੀ ਤਾਂ ਛਣਕਾਟੇ ਦੇ ਵਿੱਚ ਮੇਰੇ ਯਾਦ ਆ, ਦੋ ਹਜ਼ਾਰ ਚਾਰ ਦੇ ਛਣਕਾਟੇ ਦੇ ਵਿੱਚ ਜ਼ਿਕਰ ਕੀਤਾ ਸੀ ਉਹਨੇ ਸਿਹਤ ਦਾ, ਸ਼ਾਇਦ ਉਦੋਂ ਉਹਨੇ ਸਟੰਟ ਪਏ ਸੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀਤਾ ਗਿਆ ਸੀ ਔਰ ਸਿਹਤ ਦੇ ਬਾਰੇ ਵੱਖ ਵੱਖ ਜਿਹੜੇ ਕਰੈਕਟਰ ਹੁੰਦੇ, ਚਾਹੇ ਭਾਨਾ ਸੀ, ਚਾਹੇ ਨੀਲੂ ਸੀ, ਉਹਨਾਂ ਦੇ ਵੱਲੋਂ ਉਹਨੇ ਸਿਹਤ ਦੇ ਬਾਰੇ ਹੀ ਪੁੱਛਿਆ ਜਾਂਦਾ ਸੀ।
ਉਹ ਇਸ ਕਰਕੇ ਸੀ ਵੀ ਦੋ ਹਜ਼ਾਰ ਚਾਰ ਨਵੰਬਰ ਦੇ ਵਿੱਚ ਅਸੀਂ ਡੀਐਮਸੀ ਲੁਧਿਆਣਾ 'ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਸੀ, ਸਟੰਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ। ਅਸੀਂ ਕੈਨੇਡਾ ਜਾਣਾ ਸੀਗਾ। ਕੈਨੇਡਾ ਸਾਡੇ ਭਾਬੀ ਦੀ ਕਜ਼ਨ ਸਿਸਟਰ ਜਿਹੜੀ ਆ, ਉਹ ਥੋੜ੍ਹਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਕਹਿ ਗਈ, ਕਹਿੰਦੀ "ਇਹ ਜੀਜਾ ਜੀ, ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੁਨੀਲ ਦੱਤ ਦੇ ਅ, ਨਾਲ ਹੋਈ ਸੀ ਸੰਜੇ ਦੱਤ ਪਿਓ ਨੂੰ?
ਹੂੰ
ਉਹ ਤਾਂ ਮਰ ਗਿਆ ਜੀਜਾ ਜੀ।" ਉਹ ਕਹਿੰਦੇ, ਕੁੜੀਏ ਤੂੰ ਕੀ? ਕਹਿੰਦੀ ਮੈਂ ਬਚ ਗਿਆ।
ਹੂੰ
ਯਾਨੀ ਕਮੇਡੀ 'ਚ ਉਹ ਗੱਲ ਕਹਿ ਗਿਆ ਆਪਦੀ। ਪਰ ਕੁਐਸਚਨ ਇਹ ਆ ਵੀ ਭੱਲਾ ਸਾਹਿਬ ਨੇ ਜੋ ਕਮੇਡੀ ਪੈਦਾ ਕੀਤੀ ਆ, ਜੋ ਸਿੰਗਲ ਲਾਈਨਰ ਦਿੱਤੇ ਇੰਡਸਟਰੀ ਨੂੰ, ਜੋ ਉਹਨੇ ਤਕੀਆ ਕਲਾਮ ਸੀਗੇ, ਉਹ ਹਮੇਸ਼ਾ ਜਿੰਦੇ ਰਹਿਣਗੇ।
ਹੂੰ
ਭਾਵੇਂ ਜਸਵਿੰਦਰ ਭੱਲਾ ਸਾਡੇ 'ਚ ਹੈ ਨਹੀਂਗੇ, ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਕਮੇਡੀ ਨੂੰ, ਉਹ ਹਮੇਸ਼ਾ ਕਾਇਮ ਰਹੂਗੀ।
ਸ਼ਰਮਾ ਸਾਹਿਬ, ਇੱਕ ਉਹਨਾਂ
ਸਰ, ਉਹ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ, ਉਹਦੇ ਬਾਰੇ ਦੱਸੋ।
ਭੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗ ਕੇ ਹੁਣ ਤੱਕ ਲਗਾਤਾਰ ਉਹਨਾਂ ਨੂੰ ਇੱਕ ਦੋ ਤਿੰਨ ਵਾਰੀ ਹੈਲਥ ਇਸ਼ੂ ਆਏ। ਸ਼ੂਗਰ ਦੀ ਇਸ਼ੂ ਦਾ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ, ਅਸੀਂ ਬਾਈਪਾਸ ਕਰਾ ਲਿਆ, ਬਿਲਕੁਲ ਠੀਕ ਹੋ ਗਏ। ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ, ਉਹ ਤੋਂ ਵੀ ਰਿਕਵਰ ਕਰ ਗਏ। ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਬਾਰਾ ਹੋਈ, ਉਹਦੇ ਕਰਕੇ ਭੱਲਾ ਸਾਹਿਬ ਜਿਹੜੇ ਆ, ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ, ਅਸੀਂ ਡਾਕਟਰਾਂ ਨੂੰ ਫੋਰਟਿਸ ਕਿਹਾ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦਿਓ। ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ, ਇੰਨਾ ਬਲੱਡ ਉਹਨਾਂ ਦੇ ਬ੍ਰੇਨ 'ਚ ਫੈਲ ਗਿਆ। ਫਿਰ ਅਸੀਂ ਸੈਕਿੰਡ ਓਪੀਨੀਅਨ ਫੋਰਟੀ ਪੀਜੀਆਈ ਤੋਂ ਲਿਆ। ਮੈਂ ਹੈਦਰਾਬਾਦ ਸੀਗਾ, ਉੱਥੋਂ ਮੈਂ ਆਨਲਾਈਨ ਭੇਜ ਕੇ, ਡਾਕਟਰ ਕਹਿੰਦੇ ਵੀ ਸ਼ਰਮਾ ਜੀ, ਪੋਸੀਬਲ ਨਹੀਂ ਆਪਰੇਸ਼ਨ, ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ, ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ। ਤੇ ਸਵੇਰੇ ਚਾਰ ਵਜੇ ਸਾਨੂੰ ਅਲਵਿਦਾ ਕਹਿ ਗਏ।
ਆਖਰੀ ਗੱਲ।